ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਪਹਿਲਾਂ ਆਪਾਂ ਜਿਹੜੀ ਸਾਡੀ ਸੁਰਤੀ ਬਿਖਰ ਜਾਂਦੀ ਹੈ, ਹੁਣ ਇੱਥੋਂ ਉੱਠ ਕੇ ਇੱਕ ਬੰਦਾ ਬਾਹਰ ਚੱਕਰ ਕੱਟ ਕੇ ਆ ਕੇ ਦੇਖੋ, ਸਾਡੀ ਸੁਰਤੀ ਉਹ ਨਹੀਂ ਰਹਿਣੀ, ਸਾਨੂੰ ਕੋਈ ਨਾ ਕੋਈ ਖਿਆਲ ਆ ਜਾਣਾ। ਇਸੇ ਕਰਕੇ ਬਿਖਰੀ ਹੋਈ ਸੁਰਤੀ ਨੂੰ ਕਲੋਜ਼ ਕਰਨ ਵਾਸਤੇ ਸਾਨੂੰ ਆਹ ਇੱਕ ਸਹਾਰਾ ਦਿੱਤਾ ਹੈ। ਇਹ ਬਹੁਤ ਵੱਡੀ ਤਾਕਤ ਹੈ ਗੁਰੂ ਪਿਆਰਿਓ। ਜੇ ਪੰਜਾਂ ਨਾਲ ਅਸੀਂ ਯੁੱਧ ਕਰਨਾ ਹੈ, ਕਾਮ, ਕ੍ਰੋਧ, ਲੋਭ, ਹੰਕਾਰ ਨਾਲ, ਇਹੀ ਇੱਕ ਮੰਤਰ ਹੈ। ਇਹ ਤੋਂ ਇਲਾਵਾ ਹੋਰ ਕੋਈ ਜਰੀਆ ਨਹੀਂ। ਤੁਸੀਂ ਇੱਕ ਘੰਟਾ ਗੁਰਬਾਣੀ ਪੜ੍ਹ ਕੇ ਦੇਖੋ, ਇੱਕ ਘੰਟਾ, ਇਹ ਤਜਰਬਾ ਕਰਿਓ, ਇੱਕ ਘੰਟਾ ਗੁਰਬਾਣੀ ਪੜ੍ਹੋ, ਫਿਰ ਉਹ ਤੇ ਸੋਚੋ ਕਿ ਮੇਰਾ ਮਨ ਟਿਕਿਆ ਇੱਥੇ? ਨਹੀਂ ਟਿਕਣਾ। 15 ਮਿੰਟ ਤੁਸੀਂ ਸਿਮਰਨ ਕਰੋ, ਉਹ 'ਚ ਪਤਾ ਲੱਗ ਜਾਏਗਾ ਕਿਉਂ ਨਹੀਂ ਟਿਕਿਆ, ਕੀ ਕਾਰਨ ਹੈ। ਕਿਉਂਕਿ ਸਿਮਰਨ ਨੇ ਹੀ ਇਹਨਾਂ ਪੰਜਾਂ ਨਾਲ ਯੁੱਧ ਕਰਨਾ ਹੈ। ਅਸੀਂ ਕੀ ਕਰਨਾ ਹੈ? ਯੁੱਧ ਕਰਕੇ ਮਨ ਨੂੰ ਇਹਨਾਂ ਤੋਂ ਛੁਡਵਾਉਣਾ ਹੈ। ਜਦੋਂ ਮਨ ਇਕਾਗਰਚਿੱਤ ਹੋ ਗਿਆ, ਫਿਰ ਜੋ ਗੁਰਬਾਣੀ ਪੜ੍ਹੋ ਜਾਂ ਗੁਰੂ ਘਰ ਆਓ, ਸੰਗਤ ਬੈਠੋ, ਮਨ ਟਿਕੇਗਾ। ਕਿਤੇ ਇਹ ਵੀ ਤਜਰਬਾ ਕਰਕੇ ਦੇਖ ਲਓ। ਪਹਿਲਾਂ ਗੁਰੂ ਸਾਹਿਬ ਇੱਥੇ ਵੀ ਆ ਸ਼ਬਦ ਦੇ ਵਿੱਚ ਵੀ ਇਹੀ ਕਹਿ ਰਹੇ ਨੇ, ਭਲਕੇ ਉੱਠ ਨਾਮ ਧਿਆਉਣ ਦੀ ਗੱਲ ਕਰ ਰਹੇ ਨੇ। ਕਿਉਂ ਕਿਹਾ ਇਹਨਾਂ ਨੇ ਇਹ? ਕਿਤੇ ਇਹ ਆਪਾਂ ਅੰਦਰ ਇਹ ਵਿਚਾਰ ਕਰੀਏ, ਗੁਰੂ ਸਾਹਿਬ ਨੇ ਸਿਮਰਨ ਨੂੰ ਹੀ ਪਹਿਲਾਂ ਕਿਉਂ ਜ਼ੋਰ ਦਿੱਤਾ? ਪਹਿਲੇ ਇਹ ਕਿਉਂ ਨਹੀਂ ਕਿਹਾ ਕਿ ਭਲਕੇ ਉੱਠ ਨਿਤਨੇਮ ਕਰ? ਇਹ ਤਾਂ ਕਿਹਾ ਨਹੀਂ ਗੁਰੂ ਸਾਹਿਬ ਨੇ। ਕਿਹਾ, ਨਿਤਨੇਮ ਕਰਨ ਵਾਸਤੇ ਵੀ ਕਿਹਾ, ਚੜ੍ਹੇ ਦਿਵਸ ਗੁਰਬਾਣੀ ਗਾਵੇ, ਆਹ ਕਿਹਾ ਸਾਨੂੰ ਗੁਰੂ ਸਾਹਿਬ ਨੇ। ਹੁਣ ਗੁਰੂ ਪਿਆਰੇ ਆਪਾਂ ਵਿਚਾਰ ਕਰ ਰਹੇ ਸੀ ਕਿ ਭਲਕੇ ਉੱਠ ਹਰ ਨਾਮ ਧਿਆਵੇ। ਹੁਣ ਭਲਕੇ ਕੀ ਹੈ? ਹੁਣ ਭਲਕੇ ਦਾ ਧਿਆਨ ਦੇ ਲਿਓ, ਹੁਣ ਭਲਕੇ ਤੇ ਆਪਾਂ ਵਿਚਾਰ ਕਰੀਏ। ਭਲਕੇ ਜੋ ਸਮਾਂ ਹੁੰਦਾ ਹੈ 12 ਵਜੇ ਤੋਂ ਲੈ ਕੇ 3 ਵਜੇ ਤੱਕ, ਉੱਠ ਜਾ, ਧਿਆ ਨਾਮ। ਉਸ ਟਾਈਮ ਬਾਥਰੂਮ 'ਚ ਭੱਜਣ ਦੀ ਲੋੜ ਨਹੀਂ ਹੈ। ਉਸ ਟਾਈਮ ਚੌਂਕੜਾ ਲਾ ਲਓ ਜੋ ਲਾ ਸਕਦਾ ਹੈ, ਨਹੀਂ ਤਾਂ ਆਪ ਸਹਾਰਾ ਲੈ ਲਓ ਕੋਈ ਚੀਜ਼ ਦਾ, ਬੈਠ ਜਾਓ ਆਰਾਮ ਨਾਲ। ਲੇਕਿਨ ਧਿਆਨ ਰਹੇ ਇਹਦੇ ਵਿੱਚ, ਸਾਡੀ ਰੀੜ੍ਹ ਦੀ ਹੱਡੀ ਸਿੱਧੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਸਾਡਾ ਭਗਤੀ ਦਾ ਕਨੈਕਸ਼ਨ ਹੈ ਸਾਰਾ, ਇਸ ਬੰਦੇ ਦਾ ਸਰੀਰ ਹੈ ਜੋ, ਉਹ ਮੇਨ ਸਾਡੀ ਰੀੜ੍ਹ ਦੀ ਹੱਡੀ ਹੈ।
ਤਾਂ ਸਵੇਰੇ ਉੱਠ ਕੇ ਕਰੋ ਭਗਤੀ, ਫਿਰ ਦੇਖੋ ਨਜ਼ਾਰਾ। ਹਾਂ, ਇੱਕ ਧਿਆਨ ਦੇਣਾ ਇੱਥੇ, ਸਾਨੂੰ ਭਗਤੀ ਕਰਨ ਨਹੀਂ ਦੇਣੀ ਇੱਥੇ। ਉਹ ਬੜਾ ਕਠਿਨ ਸਮਾਂ ਹੈ, ਬਹੁਤ ਕਠਿਨ ਸਮਾਂ ਹੈ। ਜਿਹੜੇ ਰੁਕਾਵਟਾਂ ਪਾਉਣਗੇ ਉਹ ਮਹਾਬਲੀ ਨੇ। ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਉਹਨਾਂ ਕੋਲ ਤਾਕਤ ਹੈ, ਲੇਕਿਨ ਇਹ ਵੀ ਨਾਲ ਧਿਆਨ ਦਿਓ, ਉਦੋਂ ਦੁੱਗਣੀ ਸਾਡੇ ਕੋਲ ਤਾਕਤ ਹੈ, ਉਦੋਂ ਦੁੱਗਣੀ। ਅਕਾਲ ਪੁਰਖ ਪਿਤਾ ਪ੍ਰਮਾਤਮਾ ਨੇ ਉਸ ਤੋਂ ਜ਼ਿਆਦਾ ਤਾਕਤ ਇਸ ਬੰਦੇ ਨੂੰ ਦਿੱਤੀ ਹੈ। ਕਿਹਦੇ ਕੋਲ ਤਾਕਤ ਹੈ? ਮਨ। ਮਨ ਤਾਕਤਵਰ ਹੈ। ਇੱਕ ਰਾਜਾ ਹੁੰਦਾ ਨਾ, ਉਹ ਕਿਸੇ ਵੀ ਦੇਸ਼ ਦਾ ਤਾਕਤਵਰ ਹੈ ਉਹ। ਹੁਣ ਸਾਡੇ ਦੇਸ਼ ਦਾ ਰਾਜਾ ਕੌਣ ਹੈ? ਪ੍ਰਧਾਨ ਮੰਤਰੀ, ਉਹਦੇ ਕੋਲ ਤਾਕਤ ਆ ਸਾਰੀ। ਇਹ ਮਨ ਵੀ ਇੱਕ ਰਾਜਾ ਹੈ। ਕਾਇਆ ਨਗਰੀ ਇਹ ਮਨ ਰਾਜਾ, ਇਹ ਰਾਜਾ ਹੈ। ਸਾਡੇ ਕੋਲ ਤਾਕਤ ਘੱਟ ਨਹੀਂ ਹੈ, ਪਰ ਸਾਨੂੰ ਤਾਕਤ ਇਸਤੇਮਾਲ ਕਰਨ ਦੀ ਜੁਗਤੀ ਨਹੀਂ ਹੈ ਕਿ ਅਸੀਂ ਕਿਵੇਂ ਕਰੀਏ। ਆ ਹੁਣ ਸਿਮਰਨ ਜਪਿਆ ਸੀ ਨਾ, ਹੁਣ ਦੋ ਚਾਰ ਰੂਹਾਂ ਹੋਣਗੀਆਂ ਜਿਨ੍ਹਾਂ ਨਾਲ ਵਧੀਆ ਢੰਗ ਨਾਲ ਜਪਿਆ, ਬਾਕੀ ਤਾਂ ਨੇਤਰ ਹੀ ਨਹੀਂ ਬੰਦ ਹੋਏ। ਸਾਨੂੰ ਇਹ ਸਿੱਖਣਾ ਹੈ, ਗੁਰੂ ਸਾਹਿਬ ਸਾਨੂੰ ਇਹੀ ਸਿਖਾਉਂਦੇ ਨੇ ਕਿ ਅਸੀਂ ਜੋ ਵਾਹਿਗੁਰੂ ਗੁਰੂ ਮੰਤਰ ਨੂੰ ਜਪਣਾ ਕਿਵੇਂ ਆ। ਆਹ ਜੁਗਤੀ ਸਾਡੇ ਕੋਲ ਹੋਣੀ ਚਾਹੀਦੀ ਹੈ। ਜਦੋਂ ਇਹ ਜੁਗਤੀ ਅਪਣਾਵਾਂਗੇ, ਸਾਡੇ ਕੋਲ ਤਾਕਤ ਆ ਜਾਏਗੀ, ਤਾਕਤ, ਅਸੀਂ ਬਲਵਾਨ ਹੋ ਜਾਵਾਂਗੇ। ਕਦੋਂ? ਸਵੇਰੇ ਜਦੋਂ ਭਲਕੇ ਉੱਠ ਹਰ ਨਾਮ ਧਿਆਵੇ। ਜਦੋਂ ਸਵੇਰੇ ਉੱਠ ਕੇ ਅਸੀਂ ਆਹ ਜੁਗਤੀ ਅਪਣਾਵਾਂਗੇ। ਕਿਹੜੀ? ਗਾਵੀਏ, ਗਾਉਣ ਲੱਗ ਗਏ। ਅੱਜ ਇਸ ਤੋਂ ਪਹਿਲਾਂ ਵੀ ਅਸੀਂ ਗਾਉਂਦੇ ਰਹੇ ਹਾਂ, ਕਿੰਨੀ ਕਿੰਨੀ ਉਮਰ ਸਾਡੀ ਨਿਕਲ ਗਈ, ਗਾ ਰਹੇ ਸੀ ਨਾ, ਨਹੀਂ ਪਤਾ ਲੱਗਿਆ। ਅੱਜ ਵੀ ਸਾਰਾ ਸੰਸਾਰ ਗਾ ਰਿਹਾ ਹੈ, ਕੋਈ ਕੀਰਤਨਾਂ ਰਾਹੀਂ ਗਾ ਰਿਹਾ, ਕੋਈ ਕਵੀਸ਼ਰੀ ਹੈ, ਕੋਈ ਗੁਰਬਾਣੀ ਪੜ੍ਹ ਕੇ ਗਾ ਤਾਂ ਸਾਰੇ ਰਹੇ ਹਾਂ ਆਪਾਂ। ਪਰ ਇੱਥੇ ਗੁਰੂ ਸਾਹਿਬ ਕਹਿ ਰਹੇ ਨੇ, ਤੂੰ ਇਹ ਤਿੰਨ ਗੱਲਾਂ ਦਾ ਧਿਆਨ ਦੇ ਲਈਂ। ਗਾਵੀਏ, ਅਗਲਾ ਵਰਡ ਬੜਾ ਔਖਾ ਹੈ, ਇਹ ਵਰਡ ਬੜਾ ਔਖਾ ਅਗਲਾ। ਗਾਵੀਏ, ਸੁਣੀਏ। ਸੁਣਨਾ ਸਾਨੂੰ ਬਹੁਤ ਔਖਾ ਹੈ, ਸੁਣਿਆ ਨਹੀਂ ਜਾਂਦਾ ਸਾਥੋਂ।
ਹੁਣ ਸੁਣਨ ਦਾ ਉਪਰਾਲਾ, ਸਾਨੂੰ ਸੁਣਨ ਦੀ ਆਦਤ ਪੈ ਜੇ, ਸੁਣਾਂਗੇ ਤਾਂ ਸਾਡੇ ਸਮਝ ਆਊਗੀ, ਤਾਂ ਆਪਾਂ ਸੰਗਤ 'ਚ ਇਕੱਤਰ ਹੋਏ ਹਾਂ ਇੱਥੇ, ਤਾਂ ਅਸੀਂ ਚੱਲ ਕੇ ਆਏ ਹਾਂ। ਸਿਰਫ ਇਹ ਵਿਧੀ ਲੈ ਕੇ ਜਾਣਾ ਕਿ ਅਸੀਂ ਗੁਰਬਾਣੀ ਪੜ੍ਹੀਏ ਜਾਂ ਸਿਮਰਨ ਕਰੀਏ, ਅਸੀਂ ਉਹਨੂੰ ਸੁਣਨਾ ਕਿਵੇਂ ਆ। ਆ ਵਾਹਿਗੁਰੂ ਗੁਰਮੰਤਰ ਜਪਿਆ, ਇਹ ਵੀ ਸੁਣਨਾ। ਆਪਣੀ ਆਵਾਜ਼ ਨੂੰ ਅਸੀਂ ਆਪ ਸੁਣੀ ਜਾਣਾ ਹੈ, ਆਪਣੀ ਆਵਾਜ਼ ਨੂੰ ਆਪ ਸੁਣੀ ਜਾਣਾ। ਗਾਵੀਏ, ਸੁਣੀਏ, ਮਨ ਰਖੀਏ ਭਾਉ, ਮਤਲਬ ਪਿਆਰ। ਤੀਸਰੇ ਸਟੈਪ ਤੇ ਅਸੀਂ ਜਦੋਂ ਅਸੀਂ ਗਾ ਤਾਂ ਰਹੇ ਹਾਂ ਆਪਾਂ, ਜਦੋਂ ਉਹਨੂੰ ਸੁਣਨ ਲੱਗੇ, ਸੁਣਦੇ ਸੁਣਦੇ ਫੇਰ ਪਿਆਰ ਦੇ ਵਿੱਚ ਆ ਜਾਓ, ਵਿਰਾਗ ਦੇ ਵਿੱਚ ਆ ਜਾਓ, ਵਿਰਾਗ ਦੇ ਵਿੱਚ। ਹੁਣ ਵਿਰਾਗ ਕਿਵੇਂ ਆਏਗਾ? ਵਿਰਾਗ ਆਉਂਦਾ ਹੈ, ਬਹੁਤ ਗੁਰਮੁਖ ਪਿਆਰਿਆਂ ਨੂੰ ਆਉਂਦਾ ਹੈ, ਪਰ ਵਿਰਾਗ ਦੇ ਵੀ ਸੱਤ ਦਰਜੇ ਨੇ, ਸੱਤ ਤਰੀਕੇ ਨਾਲ ਵਿਰਾਗ ਆਉਂਦਾ ਹੈ। ਅਸੀਂ ਤਾਂ ਇੱਕ ਆਹ ਅੱਖਾਂ 'ਚ ਨੇਤਰ ਆ ਗਏ, ਇਹਦੇ ਨਾਲ ਸਾਨੂੰ ਵਿਰਾਗ ਆ ਗਿਆ। ਵੱਧ ਤੋਂ ਵੱਧ ਗੁਰਮੁਖ ਪਿਆਰੇ ਰੋਣ ਲੱਗ ਜਾਂਦੇ ਨੇ। ਇਹ ਰੋਣਾ ਸਿਸਟਮ ਨਹੀਂ ਸਾਡਾ, ਨਹੀਂ। ਵਿਰਾਗ ਲਿਆਓ ਅੱਖਾਂ ਦੇ ਵਿੱਚ, ਪਿਆਰ ਲਿਆਓ। ਹੁਣ ਇੱਕ ਆਸਾ ਦੀ ਵਾਰ ਦੇ ਸ਼ੁਰੂਆਤ ਦੇ ਵਿੱਚ ਇੱਕ ਸ਼ਬਦ ਆਉਂਦਾ, ਹਰ ਅੰਮ੍ਰਿਤ ਭਿੰਨੈ ਲੋਹਣਾ, ਮਨ ਪ੍ਰੇਮ ਰਤਨਾ RAM ਰਾਜੇ। ਮਨ ਪ੍ਰੇਮ ਰਤਨਾ RAM ਰਾਜੇ। ਅੰਮ੍ਰਿਤ ਭਿੰਨੈ ਲੋਹਣਾ, ਭਾਵ ਜਿਹੜੇ ਸਾਡੇ ਦੋ ਨੇਤਰ ਹੈ, ਇਹਨਾਂ ਦੇ ਵਿੱਚ ਅੰਮ੍ਰਿਤ ਵਰਖਾ ਹੋਵੇ, ਇਹਨਾਂ ਦੇ ਵਿੱਚ ਠੰਡਕ ਆਵੇ ਕੁਛ। ਇਹ ਨੇਤਰ ਪਿਆਰ ਨਾਲ ਭਿੱਜਣ, ਗੁਰਬਾਣੀ ਪੜ੍ਹਨ ਲੱਗੇ ਪਿਆਰ ਨਾਲ ਭਿੱਜਣ, ਸਿਮਰਨ ਕਰਨ ਲੱਗੇ ਪਿਆਰ ਨਾਲ ਭਿੱਜ ਜਾਣ। ਮਨ ਪ੍ਰੇਮ ਰਤਨਾ ਰਾਮ ਰਾਜੇ। ਫੇਰ ਮਨ ਪ੍ਰੇਮ ਮਤਲਬ ਪਿਆਰ ਦੇ ਵਿੱਚ ਆਏਗਾ, ਫੇਰ ਅੰਦਰੋਂ ਪਿਆਰ ਦੀ ਹੂਕ ਨਿਕਲੇਗੀ। ਜਦੋਂ ਅਸੀਂ ਨੇਤਰ ਸਮ ਕਰਕੇ, ਨੇਤਰ ਦੋਨੇ ਬਰਾਬਰ ਕਰਕੇ, ਜਦੋਂ ਅਸੀਂ 90% ਨੇਤਰ ਬੰਦ ਕਰਕੇ ਸਿਮਰਨ ਕਰਕੇ ਬੈਠ ਗਏ, ਮੂੰਹ ਹਨੇਰਾ ਜਿਹਾ ਰੱਖਿਆ, ਫਿਰ ਜਦੋਂ ਮੁਖ ਤੋਂ ਉਚਾਰਾਂਗੇ, ਵਾਹਿਗੁਰੂ, ਵਾਹਿਗੁਰੂ, ਜਪੋ ਗੁਰੂ ਪਿਆਰਿਓ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਰੂਰ ਬਣਾਓ ਹੈ ਜਾਂ ਮਨ ਨੂੰ ਟਿਕਾਓ। ਜਪੋ, ਜਪੋ ਸਾਰੇ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਜਪਾਂਗੇ ਨਾ ਜਦੋਂ ਪਿਆਰ ਦੇ ਨਾਲ ਅਸੀਂ, ਤਾਂ ਸਾਡੇ ਨੇਤਰ ਜਿਹੜੇ ਦੋ ਨੇਤਰ ਨੇ, ਲੋਹਣਾ ਮਤਲਬ ਦੋ ਨੇਤਰ, ਫਿਰ ਇਹਨਾਂ ਦੇ ਵਿੱਚ ਜਿਹੜਾ ਜਲ ਆਏਗਾ ਨਾ, ਜਿਹੜਾ ਜਲ, ਇੱਕ ਬੈਰਾਗ ਵਾਲਾ ਜਲ ਆਉਂਦਾ, ਇੱਕ ਫਿਰ ਆਹ ਅੰਮ੍ਰਿਤ ਜਲ ਆਉਂਦਾ ਹੈ, ਵਰਖਾ ਜਿਹਨੂੰ ਕਹਿੰਦੇ ਆਪਾਂ, ਨੇਤਰ ਭਿੱਜ ਜਾਂਦੇ ਨੇ, ਫੇਰ ਕਿਤੇ ਮਨ ਨੇ ਵੈਰਾਗ ਦੇ ਵਿੱਚ, ਪਿਆਰ ਦੇ ਵਿੱਚ ਆਉਣਾ। ਫੇਰ ਆਉਣਾ ਪਿਆਰ ਦੇ ਵਿੱਚ। ਸਾਚ ਕਹੋ ਸੁਣ ਲੈ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ। ਗੱਲਾਂ ਗੱਲਾਂ ਨਾਲ ਪਿਆਰ ਨਹੀਂ ਆਉਣਾ, ਗੱਲਾਂ ਗੱਲਾਂ ਨਾਲ ਅਸੀਂ ਪ੍ਰੇਮ ਨਹੀਂ ਕਰ ਸਕਦੇ ਮਾਲਕ ਦੇ ਨਾਲ। ਸਾਨੂੰ ਮਿਹਨਤ ਕਰਨੀ ਪੈਣੀ ਆ, ਸਾਨੂੰ ਉਪਰਾਲਾ ਕਰਨਾ ਪੈਣਾ, ਉੱਦਮ ਕਰਨਾ ਪੈਣਾ। ਇੱਥੇ ਵੀ ਗੁਰੂ ਸਾਹਿਬ ਕਹਿ ਰਹੇ ਨੇ ਕਿ ਉੱਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤਸਰ ਨਾਵੇ। ਅੰਮ੍ਰਿਤਸਰ ਨਾਵੇ, ਇਸ਼ਨਾਨ ਕਰੇ। ਹੁਣ ਪਿੱਛੇ ਜਿਹੇ ਮਹਾਂਪੁਰਸ਼ਾਂ ਨੇ ਇੱਕ ਸ਼ਬਦ ਪੁੱਛੇ ਸੀਗੇ। ਕਿਹੜੇ ਸ਼ਬਦ ਪੁੱਛੇ, ਯਾਦ ਆ ਕਿਸੇ ਦੇ? ਨਹੀਂ ਯਾਦ। ਕਿ ਅੰਮ੍ਰਿਤਸਰ ਉਹਦੀ ਨਿਸ਼ਾਨੀਆਂ ਕੀ ਹੈ? ਕੀ ਨਿਸ਼ਾਨੀਆਂ ਨੇ? ਪੁੱਛਿਆ ਸੀ ਨਾ, ਉਹ ਕਿੱਥੇ ਹੈ? ਹੁਣ ਇੱਥੇ ਵੀ ਗੁਰੂ ਸਾਹਿਬ ਕਹਿ ਰਹੇ, ਉੱਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਦੇਖੋ, ਸਾਡੀਆਂ ਦੋ ਦੇਹੀਆਂ ਨੇ, ਇੱਕ ਦੇਹੀ, ਇੱਕ ਵਿਦੇਹੀ। ਕੰਚਨ ਦੇਹੀ ਹੈ। ਇਸੀ ਆਸਾ ਦੇ ਵਾਰ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਨੇ, ਇੱਕ ਪੰਕਤੀ ਆਉਂਦੀ ਆ, ਮਨ ਹਰ ਹਰ ਸਿੱਧਾ ਰਾਮ ਰਾਜੇ, ਹੈ ਨਾ? ਅੱਛਾ, ਕੋਈ ਗੱਲ ਯਾਦ ਆ ਜੀ। ਤਾਂ ਉਹ ਇੱਕ ਕੰਚਨ ਦੇਹੀ ਹੈ ਸਾਡੀ, ਉਹ ਕਿੱਥੇ ਹੈ? ਸਰੀਰ ਦੇ ਵਿੱਚ ਦੱਸੋ ਕਿੱਥੇ ਹੈ ਉਹ ਕੰਚਨ ਦੇਹੀ ਕਿਹਨੂੰ ਕਹਿੰਦੇ ਨੇ? ਜਿਹਨੂੰ ਆਪਾਂ ਵਿਦੇਹੀ ਵੀ ਕਹਿ ਰਹੇ ਹਾਂ। ਕੰਚਨ ਕਾਇਆ ਕੋਟ ਗੜ੍ਹ ਵਿੱਚ ਹਰ ਹਰ ਸਿੱਧਾ ਰਾਮ ਰਾਜੇ। ਹੁਣ ਕੰਚਨ ਦੇਹੀ ਕਿੱਥੇ ਹੈ? ਹੁਣ ਅੰਮ੍ਰਿਤਸਰ ਦੀ ਗੱਲ ਹੋ ਰਹੀ ਹੈ ਕਿ ਅੰਮ੍ਰਿਤ ਸਰੋਵਰ ਹੈ ਕਿੱਥੇ? ਅੰਮ੍ਰਿਤਸਰ ਹੈ ਕਿੱਥੇ ਹੈ ਸਾਡੇ?
ਕਾਂਚਨ ਦੇਹੀ ਗੁਰੂ ਪਿਆਰੇ, ਜਿਹੜਾ ਸਾਡਾ ਸਰੀਰ ਹੈ, ਆਹ ਜਿਹੜੇ ਸਾਡੇ ਨੇਤਰਾਂ ਤੋਂ ਜਿਹੜਾ ਉੱਪਰ ਵਾਲਾ ਹਿੱਸਾ ਹੈ, ਉਹ ਕੰਚਨ ਦੇਹੀ ਹੈ ਸਾਡੀ। ਇੱਥੇ ਆ ਸਾਰਾ ਸਰੋਵਰ, ਇੱਥੇ ਆ ਅੰਮ੍ਰਿਤਸਰ। ਕਿਤੇ ਇਹ ਵੀ ਸੁਣਿਆ ਹੋਊਗਾ ਕਿਤੇ ਕਿ ਜਿਹੜਾ ਦਰਬਾਰ ਸਾਹਿਬ ਦਾ ਨਕਸ਼ਾ ਕਿੱਥੋਂ ਲੈਤਾ ਹੈ? ਕੀ ਕਿਸੇ ਬੰਦੇ ਨੇ ਬਣਾਇਆ? ਨਹੀਂ। ਉਹ ਕਿੱਥੋਂ ਲੈਤਾ ਹੈ? ਉਹ ਆਹੀ ਸਾਰਾ ਕੰਚਨ ਦੇਹੀ ਉਹ ਨਕਸ਼ਾ ਹੈ। ਕਿਤੇ ਜਾਂਦੇ ਆ ਨਾ ਦਰਬਾਰ ਸਾਹਿਬ, ਜੋ ਮੇਨ ਇੱਕ ਜਗ੍ਹਾ ਹੈ, ਆਪਾਂ ਜਾਂਦੇ ਆ ਮੱਥਾ ਟੇਕਣ, ਉਹਨੂੰ ਕੀ ਕਹਿੰਦੇ ਨੇ? ਡਿਉਢੀ, ਜਿਹੜੀ ਗੇਟ ਤੇ, ਉਹ ਕੀ ਹੈ? ਉਹ ਸਾਡਾ ਦੋਨੋਂ ਨੇਤਰਾਂ ਦੇ ਵਿਚਾਲੇ ਇਹ ਰਸਤਾ ਹੈ ਸਿੱਧਾ। ਅਸੀਂ ਜਾਂਦੇ ਹਾਂ ਇੱਥੋਂ, ਆਪਾਂ ਤਾਂ ਹੁਣ ਚੱਕਰ ਕੱਟ ਕੇ ਆ ਜਾਂਦੇ ਹਾਂ, ਦਰਬਾਰ ਸਾਹਿਬ ਗਏ, ਫੋਟੋਆਂ ਖਿੱਚ ਕੇ ਆ ਗਏ, ਕਿਤੇ ਵਿਚਾਰਿਆ ਨਹੀਂ। ਹੁਣ ਇਹਨੂੰ ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੇ ਕਿਵੇਂ ਕਿਹਾ ਇਹਨੂੰ ਗੁਰੂ ਸਾਹਿਬ ਨੇ, ਕਿਉਂ ਲਿਖਿਆ? ਹਾਂ, ਹੁਣ ਅਸੀਂ ਇੱਥੇ ਬੈਠੇ ਜਾ ਸਕਦੇ ਹਾਂ। ਸਿਮਰਨ ਕਰਦੇ ਕਰਦੇ ਚੜ੍ਹ ਜਾਓ ਇੱਥੇ, ਆਹ ਰਸਤੇ ਚੱਲੋ, ਫਿਰ ਉਸ ਡਿਉਢੀ ਤੇ ਕਿੱਥੇ ਪਹੁੰਚ ਗਏ ਅਸੀਂ? ਆਹ ਜਿਹੜੀ ਸਾਡੀ ਆਹ ਦੇਹੀ ਹੈ, ਕੰਚਨ ਦੇਹੀ ਇੱਥੇ। ਹੁਣ ਦਰਬਾਰ ਸਾਹਿਬ ਵੀ ਜਾਓ, ਧਿਆਨ ਲੈ ਜਾਓ ਤੁਸੀਂ, ਸਾਹਮਣੇ ਜਦੋਂ ਜਾਂਦੇ ਹਾਂ, ਮੁੱਖ ਗੇਟ ਹੈ, ਐਂਟਰੀ ਹੁੰਦੇ ਹਾਂ, ਹੋ ਗਏ ਨਾ ਇੱਥੇ ਐਂਟਰੀ, ਫਿਰ ਕਿੱਧਰ ਜਾਂਦੇ ਹਾਂ ਅਸੀਂ? ਪਰਿਕਰਮਾ ਕਰਦੇ ਹਾਂ। ਫਿਰ ਸਾਡਾ ਗੇਟ ਕਿੱਧਰ ਆ ਗਿਆ? ਇੱਕ ਕੰਨ ਆ ਗਈ, ਇਹ ਗੇਟ ਲਾਤਾ। ਇੱਥੋਂ ਦੀ ਨਿਕਲ ਕੇ ਫਿਰ ਪਰਿਕਰਮਾ ਕਰਦੇ ਹਾਂ, ਪਿੱਛੇ ਵੀ ਸਾਡਾ ਰਸਤਾ ਇੱਕ ਗੇਟ ਹੈ, ਉਧਰ ਦੀ ਪਰਿਕਰਮਾ ਕਰਕੇ ਆ ਕੇ ਫਿਰ ਆ ਗਿਆ ਸਾਡਾ ਸੱਜਾ ਗੇਟ, ਇੱਧਰ ਆ ਗਿਆ। ਫਿਰ ਵਾਪਸ ਆ ਕੇ ਮੱਥਾ ਉੱਥੇ ਟੇਕਣਾ। ਇਹੀ ਕਰਦੇ ਨੇ ਦਰਬਾਰ ਸਾਹਿਬ। ਇੱਥੇ ਵੀ ਚੜ੍ਹ ਜਾ, ਸਿਮਰਨ ਕਰਦਾ ਕਰਦਾ ਸੁਰਤੀ ਨੂੰ ਲੈ ਜਾ। ਇੱਥੇ ਜਿਹੜਾ ਸਾਰਾ ਦਰਬਾਰ ਸਾਹਿਬ ਦਾ ਸੀਨ ਹੈ, ਜਿਹੜਾ ਸਾਡਾ ਪੂਰਾ ਨਕਸ਼ਾ ਦਰਬਾਰ ਸਾਹਿਬ ਦਾ, ਇਸ ਬੰਦੇ ਦਾ ਇੱਥੋਂ ਦਾ ਲੈਤਾ ਹੋਇਆ। ਇਹਦੇ ਅੰਦਰ ਆ ਸਭ ਕੁਛ। ਬਾਕੀ ਜੇ ਕੋਈ ਸਾਇੰਸ ਜਾਂ ਡਾਕਟਰ ਭਾਲੇਂਗੇ, ਉਹਨਾਂ ਨੂੰ ਤਾਂ ਮਿਲਣਾ ਨਹੀਂ ਇਹ। ਉਹ ਤਾਂ ਹਾਡ ਮਾਸ ਨਾੜੀ ਕੋ ਪਿੰਜਰ, ਹੱਡੀਆਂ ਦਾ ਇਹ ਤਾਂ ਪੂਰਾ ਹੈ ਉਹ। ਪਰ ਜਿਹੜੀ ਇਹ ਕੰਚਨ ਦੇਹੀ ਹੈ, ਇੱਥੇ ਸਰੋਵਰ ਹੈ, ਇੱਥੇ 24 ਘੰਟੇ ਕੀਰਤਨ ਚੱਲਦਾ ਹੈ। 24 ਘੰਟੇ, 24 ਘੰਟੇ, 18 ਘੰਟੇ ਕੀਰਤਨ ਚੱਲਦਾ ਹੈ, 4 ਘੰਟੇ ਸਾਫ਼ ਸਫਾਈ ਵਿਚਾਰਾਂ ਹੁੰਦੀਆਂ ਨੇ, 24 ਘੰਟੇ ਹੋ ਗਏ। ਸਾਡੇ ਅੰਦਰ ਵੀ ਉਹ ਵਿਚਾਰ, ਜਿਹੜੀ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਬਾਣੀ ਚੱਲਦੀ ਹੈ, ਜਿਹਨੂੰ ਅਨਹਦ ਬਾਣੀ ਕੀ ਕਹਿੰਦੇ ਨੇ? ਅਨਹਦ ਬਾਣੀ ਗੁਰ ਸ਼ਬਦ ਜਾਣੀ। ਹੁਣ ਉਹ ਬਾਣੀ ਵੀ ਸਾਡੇ ਅੰਦਰ ਚੱਲਦੀ ਹੈ।
24 ਘੰਟੇ ਸਾਡੇ ਅੰਦਰ ਉਹ ਕੀਰਤਨ ਚੱਲਦਾ ਹੈ, 24 ਘੰਟੇ। ਪਰ ਉਹਨੂੰ ਸੁਣਨ ਵਾਸਤੇ ਸਾਨੂੰ ਆਹ ਕੰਮ ਪਹਿਲਾਂ ਧਰਮ ਕਮਾਉਣਾ ਪੈਣਾ, ਆਹ ਜਿਹੜਾ ਹੁਣ ਆਪਾਂ ਕਰ ਰਹੇ, ਇਹ ਕਮਾਈ ਕਰਨੀ ਪੈਣੀ ਹੈ, ਤਾਂ ਅਸੀਂ ਉਹਨੂੰ ਸੁਣ ਸਕਦੇ ਹਾਂ। ਤਾਂ ਉਹ 24 ਘੰਟੇ ਸਾਡੇ ਅੰਦਰ ਉਹ ਕੀਰਤਨ ਚੱਲੇਗਾ। ਚੱਲ ਰਿਹਾ ਹੈ, ਚੱਲਦਾ ਸਾਰਿਆਂ ਦੇ ਅੰਦਰ ਹੈ, ਕਿਉਂਕਿ ਗੁਰਬਾਣੀ ਦੇ ਵੀ ਤਿੰਨ ਦਰਜੇ ਦਿੱਤੇ ਨੇ। ਗੁਰਬਾਣੀ ਦੇ ਤਿੰਨ ਦਰਜੇ ਨੇ। ਇੱਕ ਤਾਂ ਜਿਹੜੀ ਆਪਾਂ ਕੱਚੀ ਧਾਰਨਾ ਵਾਲੀ ਬਾਣੀ ਪੜ੍ਹਦੇ ਹਾਂ, ਇਹਨੂੰ ਵੀ ਗੁਰਬਾਣੀ ਕਿਹਾ, ਇਹ ਵੀ ਆਪਾਂ ਕਹਿ ਦਿੰਦੇ ਹਾਂ ਗੁਰਬਾਣੀ ਹੈ ਜੀ ਇਹ ਤਾਂ। ਲੇਕਿਨ ਇਹ ਆਮ ਬੰਦੇ ਨੇ ਸਾਡੇ ਮੁਖ ਤੋਂ ਆਪਣੀ ਧਾਰਨਾ ਨਾਲ ਬਣਾਈ ਆ, ਅਸੀਂ ਆਪਣੇ ਸ਼ਬਦ ਜੋੜ ਕੇ ਬਣਾਏ ਨੇ। ਇਹ ਵੀ ਗੁਰਬਾਣੀ ਹੈ। ਇਹ ਤੇ ਉੱਤੋਂ ਕਿਹੜੀ ਗੁਰਬਾਣੀ ਆ? ਜੋ 10 ਪਾਤਸ਼ਾਹੀਆਂ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਰਚਿਆ ਹੈ। ਭਲਕੇ ਤਿੰਨ ਪਾਤਸ਼ਾਹੀਆਂ, ਚਾਰ ਪਾਤਸ਼ਾਹੀਆਂ ਦੀ ਬਾਣੀ ਨਹੀਂ ਹੈ ਇਹ 'ਚ, ਲੇਕਿਨ ਉਹ ਇੱਕ ਵਿਚਾਰ ਵੱਖਰੀ ਹੈ, ਸੇ ਗੁਰੂ ਸਾਹਿਬ ਦੀ ਬਾਣੀ ਆ। ਉਹ ਇੱਕ ਗੁਰੂਆਂ ਨੇ ਬਾਣੀ ਰਚੀ ਹੈ, ਉਹ ਕੀ ਹੈ? ਉਹਨੂੰ ਕੀ ਆਪਾਂ ਕਹਿੰਦੇ ਆ? ਇਹ ਬਾਣੀ, ਉਹ ਗੁਰਬਾਣੀ। ਇਹ ਕੀ ਆ ਗਈ? ਗੁਰਬਾਣੀ। ਇਹ 10 ਪਾਤਸ਼ਾਹੀਆਂ ਦੇ ਮੁਖ ਤੋਂ ਨਿਕਲੀ ਹੋਈ ਗੁਰਬਾਣੀ। ਹੁਣ ਤੀਜੇ ਨੰਬਰ ਤੇ ਆ ਗਈ ਅਨਹਦ ਬਾਣੀ। ਹੁਣ ਇਸ ਜਿਹੜੀ ਅਸੀਂ ਮੁਖ ਤੋਂ ਉਚਾਰਦੇ ਹਾਂ, ਉਹਦੀ ਸੀਮਾ ਹੈ ਆ, 10 ਕੁ ਬੰਦੇ ਸੁਣਨਗੇ। ਜੋ ਗੁਰੂ ਸਾਹਿਬਾਂ ਨੇ ਬਾਣੀ ਉਚਾਰੀ ਹੈ, ਇਹ ਜਿੱਥੇ ਬਿਰਾਜਮਾਨ ਹੋਣਗੇ, ਇਹ ਮੰਨ ਲਓ ਜਿੱਥੇ ਕੋਈ ਗੁਰਮੁਖ ਪਿਆਰੇ ਸੁਣਨਗੇ ਜਾਂ ਵਿਚਾਰ ਕਰਨਗੇ, ਇਹ ਵੀ ਸੀਮਾ ਦੇ ਅੰਦਰ ਹੈ। ਆਪਾਂ ਉਚਾਰਦੇ ਉਹਦੀ ਵੀ ਸੀਮਾ ਹੈ। ਲੇਕਿਨ ਜਿਹੜੀ ਅਨਹਦ ਬਾਣੀ ਹੈ, ਉਹਦੀ ਕੋਈ ਹੱਦਬੰਦੀ ਨਹੀਂ ਹੈ ਕੋਈ। ਅਨਹਦ, ਅਨਹਦ ਬਾਣੀ। ਹੁਣ ਕੋਈ ਮਨੁੱਖ ਜਹਾਜ਼ ਤੇ ਜਾ ਰਿਹਾ, ਉਹਦੀ ਕੋਈ ਸੀਮਾ ਕੋਈ? ਜੇ ਉਹਨੇ ਉੱਥੇ ਉਹਦੇ ਅੰਦਰ ਪ੍ਰਗਟ ਹੈ, ਜੇ ਉਹਨੇ ਗੁਰੂ ਦੀ ਦਾਤ ਆ ਲੈਤੀ ਹੈ, ਤਾਂ ਉੱਥੇ ਵੀ ਸੁਣੂਗਾ ਉਹਨੂੰ, ਵਿਦੇਸ਼ਾਂ 'ਚ ਵੀ ਸੁਣੂਗੀ। ਇਸੇ ਕਰਕੇ ਕਿਹਾ ਹੈ, ਇੱਕ ਬਾਣੀ, ਇੱਕ ਗੁਰਬਾਣੀ, ਇੱਕ ਅਨਹਦ ਬਾਣੀ, ਤਿੰਨ ਪ੍ਰਕਾਰ, ਤਿੰਨ ਦਰਜਿਆਂ ਦੇ। ਤਾਂ ਗੁਰੂ ਪਿਆਰੋ, ਰਹੋ ਵਿਚਾਰ ਆਪਾਂ ਵਾਪਸ ਸਿਮਰਨ ਤੇ ਆਈਏ ਕਿ ਸਿਮਰਨ ਸਾਨੂੰ ਕਰਨਾ ਕਿੰਨਾ ਜ਼ਰੂਰੀ ਹੈ। ਜੇ ਅਸੀਂ ਸਿਮਰਨ ਕਰਾਂਗੇ, ਫਿਰ ਹੀ ਅਸੀਂ ਇਸ ਸਫ਼ਰ ਨੂੰ ਤੈਅ ਕਰ ਸਕਦੇ ਹਾਂ, ਨਹੀਂ ਤਾਂ ਕੋਈ ਹੋਰ ਤਰੀਕਾ ਹੈ ਹੀ ਨਹੀਂ। ਕੋਈ ਤਰੀਕਾ ਹੈਗਾ, ਪਰ ਉਹ ਬੜਾ ਔਖਾ ਹੈ। ਜਦ ਹੀ ਸਿਮਰਨ ਕਰਾਂਗੇ ਅਸੀਂ, ਫਿਰ ਅਸੀਂ ਉਹ ਤਰੀਕਾ ਅਪਣਾ ਕੇ ਵੀ ਅਸੀਂ ਆਪਣੇ ਘਰ ਪਹੁੰਚ ਜਾਵਾਂਗੇ, ਆਪਣੇ ਘਰ ਪਹੁੰਚ ਜਾਵਾਂਗੇ।
ਹੁਣ ਰਾਤ ਵੀ ਦਾਸ ਨੇ ਵਿਚਾਰ ਕੀਤੀ ਸੀ, ਵੈਸੇ ਮਹਾਂਪੁਰਖ ਆ ਕੇ ਥੋੜ੍ਹਾ ਟਾਈਮ ਆਪਾਂ ਲੱਗਣਾ ਹੈ ਤੇ ਆਪਾਂ ਹੋਰ ਵਿਚਾਰ ਕਰ ਲਈਏ ਕਿ ਭਲਕੇ ਜਿਹੜਾ ਉੱਠ ਕੇ ਅੰਮ੍ਰਿਤ ਵੇਲੇ ਜੋ 3 ਤੋਂ 12 ਤੋਂ 3 ਵਜੇ ਤੱਕ ਨਾਮ ਜਪ ਤੂੰ ਪਿਆਰੇ, ਫਿਰ ਉੱਠ ਕੇ ਇਸ਼ਨਾਨ ਕਰ, ਇਸ਼ਨਾਨ ਕਰਕੇ ਫਿਰ ਉਹ ਤੋਂ ਬਾਅਦ ਵੀ ਤੂੰ, ਦਾਸ ਤਾਂ ਇਹੀ ਕਹੇਗਾ ਕਿ ਫਿਰ ਜੁੜ ਜਾਓ ਸਿਮਰਨ ਦੇ ਅੰਦਰ, ਵੱਧ ਤੋਂ ਵੱਧ ਸਿਮਰਨ ਕਰੋ, ਵੱਧ ਤੋਂ ਵੱਧ ਜਿੰਨਾ ਕਰ ਸਕਦੇ ਹੋ। ਜਿੰਨਾ ਸਿਮਰਨ ਕਰੋਗੇ ਓਨੀ ਸਾਨੂੰ ਗੁਰਬਾਣੀ ਦੀ ਸਮਝ ਆਏਗੀ ਜਦੋਂ ਪੜ੍ਹਾਂਗੇ। ਮੇਰਾ ਖਿਆਲ ਮਹਾਂਪੁਰਸ਼ਾਂ ਦੇ ਨਾਲ ਕੋਈ 4 ਸਾਲ ਦਾ ਚੱਲਿਆ, 2.5 ਸਾਲ ਅਸੀਂ ਨਿਤਨੇਮ ਤੇ ਧਿਆਨ ਨਹੀਂ ਦਿੱਤਾ, ਨਿਤਨੇਮ ਤੇ ਧਿਆਨ ਨਹੀਂ ਦਿੱਤਾ, ਸਿਰਫ ਅਸੀਂ ਨਾਲ ਜਾਂਦੇ ਸਿਮਰਨ ਕਰਨਾ, ਇਹੀ ਕੁਛ ਕਰਦੇ ਸੀ। ਸਿਮਰਨ ਕਰਕੇ ਸਾਨੂੰ ਗੁਰਬਾਣੀ ਇੰਨੀ ਸਰਲ ਹੋ ਜਾਏਗੀ, ਕਿਉਂਕਿ ਮੇਰੇ ਮਾਲਕ ਨੇ ਕਹਿਤਾ ਨਾ ਕਿ ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਸਾਰਾ ਕੁਝ ਇਸੇ 'ਚ ਆ ਗਿਆ, ਸਾਰਾ ਕੁਝ ਇਸੇ 'ਚ ਆ ਗਿਆ। ਤੇ ਫਿਰ ਸਿਮਰਨ ਨੂੰ ਹੀ ਕਿਹਾ ਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਅਸੀਂ ਅੱਜ ਤੋਂ ਇਹ ਗੱਲ, ਵੈਸੇ ਤਾਂ ਮਹਾਂਪੁਰਖ ਬੜੇ ਦੱਸਦਾ ਕੁਛ ਵੀ ਨਹੀਂ ਹੈ, ਆਪਾਂ ਨੂੰ ਬਹੁਤ ਸਰਲ ਤਰੀਕੇ ਨਾਲ ਸਮਝਾਉਂਦੇ ਨੇ ਕਿ ਸਿਮਰਨ ਤੇ ਜ਼ੋਰ ਦਿਓ। ਸਵੇਰੇ ਜਿੰਨਾ ਸੁਨੇਹਾ ਜਲਦੀ ਉੱਠ ਕੇ ਤੁਸੀਂ ਸਿਮਰਨ ਕਰ ਸਕਦੇ ਹੋ, ਸਿਮਰਨ ਕਰੋ, ਫਿਰ ਇਸ਼ਨਾਨ ਪਾਣੀ ਕਰ ਲਓ। ਫਿਰ ਗੁਰੂ ਸਾਹਿਬ ਕਹਿ ਰਹੇ ਨੇ ਕਿ ਚੜ੍ਹੇ ਦਿਵਸ ਗੁਰਬਾਣੀ ਗਾਵੇ। ਹੁਣ ਅਸੀਂ ਜਦੋਂ ਪਹਿਲਾਂ ਸਿਮਰਨ ਕਰਕੇ ਜਦੋਂ ਇਸ਼ਨਾਨ ਪਾਣੀ ਕਰ ਲਿਆ, ਜਲ ਪਾਣੀ ਜੋ ਵੀ ਛਕ ਲਿਆ, ਫਿਰ ਗੁਟਕਾ ਸਾਹਿਬ ਲੈ ਕੇ ਬੈਠ ਜਾਓ। ਇਹ ਦਿਨਚਰਿਆ ਚੱਲ ਰਹੀ ਸਾਡੀ, ਫਿਰ ਬੈਠ ਜਾਓ। ਕਿੰਨਾ ਕੁ ਲੱਗਾ, 1.5 ਘੰਟਾ, 2 ਘੰਟੇ, ਵੈਸੇ ਤਾਂ 35-40 ਮਿੰਟਾਂ 'ਚ ਹੀ ਖਤਮ ਕਰ ਦਿੰਦੇ ਆਪਾਂ, ਇਸੇ ਕਰਕੇ ਆਪਾਂ ਪਿੱਛੇ ਬੈਠੇ ਹਾਂ। ਫਿਰ ਕੀ ਕਰਨਾ ਸੀ, ਨਿਤਨੇਮ ਕਰ ਲਿਆ, ਫਿਰ ਅੱਗੇ ਦਿਨ ਦੇ ਸਾਡੇ ਕਿਹੜੇ ਕੰਮ ਨੇ, ਫਿਰ ਜਿਹੜੇ ਸੰਸਾਰੀ ਕੰਮ ਨੇ ਸਾਡੇ, ਘਰ ਦੇ ਕੰਮ ਨੇ, ਜਿਹੜੇ ਪਰਿਵਾਰ ਦੇ ਕੰਮ ਨੇ, ਫਿਰ ਉਹਨਾਂ ਤੇ ਆ ਜਾਓ। ਹੁਣ ਆਪਾਂ ਇਸੇ ਸ਼ਬਦ ਦੇ ਅੰਦਰ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਹੁਣ ਜਿਹੜੇ ਕੰਮ ਧੰਦੇ ਕਰਦੇ ਹਾਂ ਅਸੀਂ, ਮੰਨ ਲਓ ਨੌਕਰੀ ਤੇ ਜਾਣਾ ਜਾਂ ਘਰ ਦੇ ਕੰਮ ਕਰਨੇ ਆ ਜਾਂ ਅਸੀਂ ਬੱਚਿਆਂ ਨੂੰ ਸਕੂਲ ਭੇਜਣਾ ਹੈ, ਫਿਰ ਮੁਖ ਤੋਂ ਉਚਾਰੀ ਆ ਸਾਰਾ ਦਿਨ, ਵਾਹਿਗੁਰੂ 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 ਕਰੀ ਜਾ।
ਆਹ ਗੁਰੂ ਸਾਹਿਬ ਨੇ ਦੱਸਿਆ, ਸਾਡੀ ਦਿਨਚਰਿਆ ਇਹ ਹੈ। ਗੁਰੂ ਸਾਹਿਬ ਕਹਿ ਰਹੇ ਨੇ ਕਿ ਉਪਦੇਸ਼ ਗੁਰੂ ਹਰ ਹਰ ਜਪ ਜਾਪੇ। ਜਦੋਂ ਅਸੀਂ ਆ ਜਪਾਂਗੇ, ਅੱਗੇ ਗੁਰੂ ਸਾਹਿਬ।